ਸਾਰੇ ਹੀ ਸਾਥੀਆਂ ਦਾ ਮੇਰੇ YouTube channel ਤੇ ਸਵਾਗਤ ਹੈ। ਦੋਸਤੋ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਆਨਲਾਈਨ ਬੈਂਕਿੰਗ ਫਰਾਡ ਬਹੁਤ ਹੁੰਦੇ ਨੇ। ਤੁਹਾਡੇ ਖਾਤੇ ਵਿੱਚੋਂ ਬਿਨਾਂ OTP ਜਾਂ ਫਿਰ OTP ਦੇ ਨਾਲ ਪੈਸੇ ਕਢਾ ਲਏ ਜਾਂਦੇ ਹਨ ਅਤੇ ਉਹ ਤੁਹਾਨੂੰ ਵਾਪਸ ਨਹੀਂ ਮਿਲਦੇ। ਇਸ ਤਰ੍ਹਾਂ ਦੇ ਫਰਾਡ ਤੋਂ ਤੁਸੀਂ ਕਿਸ ਤਰ੍ਹਾਂ ਬਚਣਾ ਹੈ, ਸਾਈਬਰ ਕਰਾਈਮ ਦੇ ਕਿਸ ਨੰਬਰ ਤੇ ਤੁਸੀਂ ਕਾਲ ਕਰਨੀ ਹੈ ਕਿ ਤੁਹਾਡੇ ਪੈਸੇ ਸਮੇਂ ਸਿਰ ਵਾਪਸ ਆ ਜਾਣ, ਇਹ ਬਹੁਤ ਸਾਰੇ ਲੋਕਾਂ ਨੂੰ ਪਤਾ ਨਹੀਂ ਹੁੰਦਾ। ਅੱਜ ਤੁਹਾਨੂੰ ਇਸ ਦੇ ਬਾਰੇ ਹੀ ਜਾਣਕਾਰੀ ਦੇਵਾਂਗੇ। ਇਸ ਤੋਂ ਪਹਿਲਾਂ ਜਿਹੜੇ ਵੀ ਦੋਸਤ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ, ਕੰਪੀਟੀਸ਼ਨ ਐਗਜ਼ਾਮ, ਰਿਜ਼ਲਟ, ਐਡਮਿਸ਼ਨ ਅਤੇ ਇਸ ਤੋਂ ਇਲਾਵਾ ਹੋਰ ਚੰਗੀ ਚੰਗੀ ਜਾਣਕਾਰੀ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਜੇ ਕਿਸੇ ਨਾਲ ਵੀ ਆਨਲਾਈਨ ਫਰਾਡ ਹੁੰਦਾ ਹੈ ਤਾਂ ਉਹ ਸਮੇਂ ਸਿਰ ਕੰਪਲੇਂਟ ਕਰਕੇ ਆਪਣੇ ਪੈਸੇ ਵਾਪਸ ਉਸ ਨੂੰ ਮਿਲ ਜਾਣ। ਤੇ ਕਿਸ ਨੰਬਰ ਤੇ ਕਾਲ ਕਰਨੀ ਹੈ, ਆਓ ਲੈ ਕੇ ਚੱਲਦਾ ਹਾਂ ਤੁਹਾਨੂੰ ਵੀਡੀਓ ਵੱਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਕੀਮਾਂ ਬਾਰੇ ਤਾਂ ਨਹੀਂ ਦੱਸਾਂਗਾ, ਕਿਉਂਕਿ ਜਿੱਥੇ ਬੈਂਕ ਆ, ਉੱਥੇ ਪੈਸਾ ਇਨਵੋਲਵ ਹੈ, ਉੱਥੇ ਫਰਾਡ ਦਾ ਜ਼ਰੂਰ ਚਾਂਸ ਹੁੰਦੇ ਆ। ਸੋ ਜਿਹੜੇ ਵੀ ਅਨਵਾਂਟਡ ਲਿੰਕਸ ਆਉਂਦੇ ਆ ਤੁਹਾਡੇ ਫੋਨ ਤੇ, ਉਹਨੂੰ ਜਦ ਤੱਕ ਜੇ ਤੁਹਾਨੂੰ ਉਹਦੀ ਨੌਲੇਜ ਨਹੀਂ ਹੈਗੀ ਤਾਂ ਉਹ ਲਿੰਕ ਤੁਸੀਂ ਨਾ ਖੋਲ੍ਹਿਆ ਕਰੋ, ਕਿਉਂਕਿ ਅੱਜ ਕੱਲ੍ਹ ਫਰਾਡ ਇੰਨਾ ਹੋ ਚੁੱਕਾ ਕਿ ਤੁਸੀਂ ਕੁਝ ਵੀ ਸ਼ੇਅਰ ਨਹੀਂ ਕਰੋਗੇ, ਤੁਹਾਡਾ ਫੋਨ ਹੈਂਗ ਹੋ ਜਾਣਾ, ਨਾਲ ਦੀ ਨਾਲ ਹੀ ਤੁਹਾਡੇ ਪੈਸੇ ਜਿੰਨੇ ਵੀ ਹੈਗੇ ਅਕਾਊਂਟ 'ਚ ਸਾਰੇ ਨਿਕਲ ਜਾਣੇ। ਸੋ ਅਨਵਾਂਟਡ ਜਿਹੜੇ ਲਿੰਕਸ ਆਉਂਦੇ ਆ ਤੁਹਾਡੇ ਉੱਤੇ ਕਦੇ ਵੀ ਕਲਿੱਕ ਨਹੀਂ ਕਰਨਾ। ਜੇ ਬਾਈ ਚਾਂਸ ਤੁਹਾਡੇ ਨਾਲ ਕੋਈ ਫਰਾਡ ਹੋ ਵੀ ਜਾਂਦਾ ਤਾਂ ਇੱਕ ਨੰਬਰ ਆ 1930, ਉਹ 'ਤੇ ਫੋਨ ਕਰੋ ਨਾਲ ਦੀ ਨਾਲ ਹੀ। ਜਿਹੜੇ ਬੈਂਕ 'ਚ ਤੁਹਾਡਾ ਅਕਾਊਂਟ ਆ, ਉਹਦੇ ਟੋਲ ਫ੍ਰੀ ਨੰਬਰ ਤੁਹਾਡੇ ਕੋਲ ਹੁੰਦੇ ਆ, ਉਹ 'ਤੇ ਫੋਨ ਕਰੋ, ਆਪਣਾ ਅਕਾਊਂਟ ਨਾਲ ਦੀ ਨਾਲ ਬਲੌਕ ਕਰਾਓ। ਆਪਣੇ ATM detail ਨਹੀਂ ਕਿਸੇ ਨੂੰ ਦੱਸਣੀ, ਕਿਸੇ ਵੀ ਚੀਜ਼ ਦੀ, ਆਧਾਰ ਕਾਰਡ ਦਾ ਨੰਬਰ ਨਹੀਂ ਦੱਸਣਾ। ਅੱਜ ਕੱਲ੍ਹ ਦੇ ਬਹੁਤ ਫਰਾਡ ਹੁੰਦੇ ਆ। ਸੋ ਮੇਰੀ ਰਿਕੁਐਸਟ ਇਹ ਹੈ ਕਿ ਤੁਸੀਂ ਕਿਸੇ ਵੀ ਅਨਵਾਂਟਡ ਲਿੰਕਸ ਨੂੰ ਕਦੇ ਵੀ ਓਪਨ ਨਾ ਕਰੋ ਜਦ ਤੱਕ ਤੁਹਾਨੂੰ ਉਸ ਲਿੰਕ ਬਾਰੇ ਕੁਝ ਨੌਲੇਜ ਨਹੀਂ ਹੈਗੀ। ਤੇ ਜਿਹੜੇ ਜਿਹੜੇ ਬੈਂਕ ਤੁਹਾਡਾ ਅਕਾਊਂਟ ਹੈ, ਪਾਸਬੁੱਕ ਤੇ ਜ਼ਰੂਰ ਦੇਖਿਆ ਕਰੋ, ਉੱਤੇ ਟੋਲ ਫ੍ਰੀ ਨੰਬਰ ਜ਼ਰੂਰ ਲਿਖਿਆ ਹੁੰਦਾ, ਉੱਤੇ ਨਾਲ ਦੀ ਨਾਲ ਫੋਨ ਕਰਿਆ ਕਰੋ, ਤਾਂ ਕਿ ਤੁਹਾਡਾ ਜਿਹੜਾ ਥੋੜ੍ਹਾ ਬਹੁਤ ਜਿਹੜਾ ਪੈਸਾ ਗਿਆ, ਉਹ ਜਿਹੜਾ ਵਾਪਸ ਆ ਸਕੇ ਤੁਹਾਡੇ ਕੋਲ। ਤੇ ਇੱਕ ਗੂਗਲ ਤੇ ਸਰਚ ਕਰਿਆ ਕਰੋ ਸਾਈਬਰ ਕਰਾਈਮ, ਉਹਦੇ ਵਿੱਚ ਆਪਣਾ ਜਿਹੜਾ ਵੀ ਤੁਹਾਡੇ ਨਾਲ ਫਰਾਡ ਹੋਇਆ ਉਹਦਾ ਸਾਰੀ ਡਿਟੇਲ ਪਾਓ। ਮੇਰੇ ਖਿਆਲ 80 ਟੂ 90% ਚਾਂਸ ਹੈ ਤੁਹਾਡੇ ਪੈਸੇ ਵਾਪਸ ਆ ਜਾਣ। ਨੰਬਰ ਨੋਟ ਕਰ ਲਿਆ 1930? ਮੈਂ ਇਹੀ ਨਾ ਸਿਰਫ ਫਰਾਡ ਬਾਰੇ ਦੱਸਣਾ ਹੈ ਤੁਹਾਨੂੰ।
ਆ ਫਰੋਡ ਤੁਹਾਨੂੰ ਪਤਾ ਹੀ ਹੈ, ਅੱਜ ਕੱਲ੍ਹ ਕੋਈ ਕੈਨੇਡਾ ਤੋਂ ਕਾਲ ਆਉਂਦੀ ਹੈ ਜਾਂ ਕਿਤੇ ਹੋਰ ਆਉਂਦੀ ਹੈ ਕਿ ਮੈਂ ਬੋਲ ਰਿਹਾ ਕਿ ਤੁਸੀਂ ਤੁਹਾਡਾ ਕੋਈ ਸਾਥੀ ਇੱਥੇ ਫੜਿਆ ਹੈ। ਇਸ ਤਰ੍ਹਾਂ ਦੀ ਫਰੋਡ ਦੀ ਗੱਲ ਕਰ ਰਿਹਾ ਸਰ, ਕਿ ਕਿਸੇ ਪ੍ਰਕਾਰ ਦੀ ਵੀ ਇਸ ਤਰ੍ਹਾਂ ਦੀ ਕੋਈ ਬੈਂਕ ਦੀ ਡਿਟੇਲ ਪੁੱਛਦਾ ਹੈ, ਤੁਹਾਡੇ ਆਪਣੇ ਘਰਦਿਆਂ ਦੀ ਪੁੱਛਦਾ ਤੁਹਾਡੇ, ਤੇ ਤੁਸੀਂ 1930 ਤੇ ਜਾ ਕੇ ਕਾਲ ਲਿਖਵਾ ਦੇਣੀ ਹੈ, ਆਪਣੇ ਡਿਟੇਲ ਦੇ ਦੇਣੀ ਹੈ, ਜੇ ਤੁਹਾਨੂੰ ਕੋਈ ਇਸ ਤਰ੍ਹਾਂ ਬੰਦਾ ਪਰੇਸ਼ਾਨ ਕਰ ਰਿਹਾ। ਹੁਣ ਮੈਂ